ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਭ ਦਾ ਸਵਾਗਤ ਹੈ ਮਨਪ੍ਰੀਤ ਕਿਚਨ 'ਚ। ਅੱਜ ਆਪਾਂ ਬਣਾਵਾਂਗੇ ਘੀਏ ਦੇ ਕੋਫ਼ਤੇ, ਜੋ ਬਹੁਤ ਸੌਫਟ ਤੇ ਮੁਲਾਇਮ ਤਿਆਰ ਹੁੰਦੇ ਹਨ, ਖਾਣੇ 'ਚ ਬਹੁਤ ਟੇਸਟੀ ਲੱਗਦੇ ਹਨ। ਚਲੋ ਫਿਰ ਬਣਾਉਂਦੇ ਹਾਂ ਘੀਏ ਦੇ ਕੋਫ਼ਤੇ। ਘੀਏ ਦੇ ਕੋਫ਼ਤੇ ਬਣਾਉਣ ਲਈ ਮੈਂ 500 ਗ੍ਰਾਮ ਦਾ ਲਿਆ ਸੀਗਾ ਘੀਆ। ਉਹਨੂੰ ਹੁਣ ਘੀਏ ਨੂੰ ਸਭ ਤੋਂ ਪਹਿਲਾਂ ਅਸੀਂ ਪੀਲ ਕਰ ਲਵਾਂਗੇ। ਪੀਲ ਕਰਕੇ ਫਿਰ ਅਸੀਂ ਇਹਨੂੰ ਇੱਕ ਵਾਰੀ ਵਾਸ਼ ਕਰ ਲਵਾਂਗੇ ਪਾਣੀ 'ਚ। ਵਾਸ਼ ਕਰਨ ਤੋਂ ਬਾਅਦ ਅਸੀਂ ਘੀਏ ਨੂੰ ਕੱਦੂਕਸ ਕਰ ਲਵਾਂਗੇ। ਘੀਏ ਨੂੰ ਅਸੀਂ ਕੱਦੂਕਸ ਕਰ ਲਿਆ ਸੀਗਾ। ਹੁਣ ਅਸੀਂ ਘੀਏ 'ਚ ਜੋ ਐਕਸਟਰਾ ਪਾਣੀ ਹੈ ਉਹਨੂੰ ਕੱਢ ਦਿਆਂਗੇ। ਹੱਥਾਂ ਦੀ ਹਥੇਲੀ ਵਿੱਚ ਰੱਖ ਕੇ ਉਹਨੂੰ ਵਧੀਆ ਤਰੀਕੇ ਨਾਲ ਦਬਾ ਦਬਾ ਕੇ ਸਾਰਾ ਪਾਣੀ ਐਕਸਟਰਾ ਜੋ ਵੀ ਹੈ ਸਾਰਾ ਪਾਣੀ ਅਸੀਂ ਕੱਢ ਦਿਆਂਗੇ ਬਾਹਰ। ਹੁਣ ਜੋ ਘੀਏ ਦਾ ਪਾਣੀ ਬਚਿਆ ਉਹਨੂੰ ਮੈਂ ਨਮਕ ਪਾ ਕੇ ਪੀ ਲਵਾਂਗੀ, ਸਿਹਤ ਲਈ ਵਧੀਆ ਹੁੰਦਾ। ਹੁਣ 4 ਚਮਚੇ ਮੈਂ ਲਵਾਂਗੀ ਬੇਸਨ ਦੇ, ਉਹ 'ਚ ਪਾਵਾਂਗੀ ਨਮਕ, ਲਾਲ ਮਿਰਚ, ਪੀਸਿਆ ਧਨੀਆ, ਦੇਗੀ ਮਿਰਚ, ਅਜਵਾਇਣ। ਇਹਨਾਂ ਨੂੰ ਪਾ ਕੇ ਪਹਿਲੇ ਅਸੀਂ ਬੇਸਨ ਦੇ ਵਿੱਚ ਮਿਕਸ ਕਰ ਦਿਆਂਗੇ। ਹੁਣ ਜੋ ਅਸੀਂ ਕੱਦੂਕਸ ਕਰਕੇ ਘੀਆ ਰੱਖਿਆ ਸੀ ਉਹਨੂੰ ਬੇਸਨ ਦੇ ਵਿੱਚ ਪਾ ਦਿਆਂਗੇ। ਫਿਰ ਉਹਨੂੰ ਵਧੀਆ ਤਰੀਕੇ ਨਾਲ ਘੀਏ ਨੂੰ ਬੇਸਨ ਵਿੱਚ ਮਿਕਸ ਕਰਾਂਗੇ। ਥੋੜ੍ਹਾ ਅਸੀਂ ਇਸ ਤਰੀਕੇ ਨਾਲ ਮਿਕਸ ਕਰਾਂਗੇ, ਥੋੜ੍ਹਾ ਪਟਕ ਪਟਕ ਕੇ। ਇਸ ਤਰ੍ਹਾਂ ਕਰਨੇ ਨਾਲ ਪਕੌੜੇ ਕਾਫੀ ਸੌਫਟ ਤਿਆਰ ਹੁੰਦੇ ਹਨ, ਫਲੱਫੀ ਫਲੱਫੀ ਜਿਹੇ। ਉਦੋਂ ਤੇਲ ਅਸੀਂ ਗਰਮ ਕਰ ਲਿਆ ਸੀਗਾ। ਹੁਣ ਅਸੀਂ ਘੀਏ ਦੇ ਬੋਲਸ ਤਿਆਰ ਕਰਕੇ ਇੱਕ ਇੱਕ ਕਰਕੇ ਤੇਲ ਦੇ ਵਿੱਚ ਪਾਉਂਦੇ ਜਾਵਾਂਗੇ। ਹੁਣ ਇੱਕ ਅੱਧੇ ਸੈਕਿੰਡ ਬਾਅਦ ਅਸੀਂ ਚੈੱਕ ਕਰ ਲਵਾਂਗੇ। ਹੁਣ ਜੋ ਸਾਡੇ ਬਾਕੀ ਦਾ ਵੀ ਬਚ ਗਿਆ ਸੀ ਘੀਆ, ਉਹਦੇ ਵੀ ਪਕੌੜੇ ਬਣਾ ਕੇ ਅਸੀਂ ਪਾ ਦਿਆਂਗੇ। ਮੇਰੇ ਇੱਕ ਵਾਰ 'ਚ ਹੀ ਸਾਰੇ ਪਕੌੜੇ ਕੜਾਹੀ ਦੇ ਵਿੱਚ ਆ ਗਏ ਸੀਗੇ। ਹੁਣ ਅਸੀਂ ਪਕੌੜੇ ਚੈੱਕ ਕਰਾਂਗੇ, ਨਾਲ ਨਾਲ ਅਸੀਂ ਸਾਡੇ ਪਕੌੜੇ ਬਣ ਗਏ ਸੀ, ਅਸੀਂ ਇਹਨੂੰ ਟਿਸ਼ੂ ਪੇਪਰ ਦੇ ਨਾਲ ਨਾਲ ਕੱਢ ਦਿਆਂਗੇ। ਹੁਣ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਪਕੌੜੇ ਕਿੰਨੇ ਫਲੱਫੀ ਤਿਆਰ ਹੋਏ ਹਨ ਔਰ ਸੌਫਟ ਤਿਆਰ ਹੋਏ ਹਨ। ਤੁਸੀਂ ਦੇਖ ਸਕਦੇ ਹੋ ਕਿੰਨੇ ਸੌਫਟ ਨੇ ਔਰ ਅਸੀਂ ਇੱਕ ਤੋੜ ਕੇ ਵੀ ਦਿਖਾਉਂਦੇ ਹਾਂ, ਇਹ ਦੇਖੋ। ਚਲੋ ਹੁਣ ਕਰ ਲੈਂਦੇ ਤੜਕੇ ਦੀ ਤਿਆਰੀ। ਤੜਕੇ ਦੀ ਤਿਆਰੀ ਕਰ ਲੈ। ਮੈਂ ਕੜਾਹੀ 'ਚ ਪਾਇਆ ਇੱਕ ਵੱਡੀ ਕੜਛੀ ਆਇਲ ਦੀ, ਉਹ 'ਚ ਪਾਤੀ ਹਿੰਗ, ਅਦਰਕ ਲਸਣ ਦਾ ਪੇਸਟ। ਇਹਨੂੰ ਪਾ ਕੇ ਵਧੀਆ ਤਰੀਕੇ ਨਾਲ ਅਸੀਂ 1-1.5 ਮਿੰਟ ਲਈ ਭੁੰਨਾਂਗੇ, ਜਦੋਂ ਤੱਕ ਇਹ ਗੋਲਡਨ ਬਰਾਊਨ ਕਲਰ ਨਾ ਹੋ ਜਾਏ। ਅਦਰਕ ਲਸਣ ਦਾ ਸਾਡਾ ਕਲਰ ਚੇਂਜ ਹੋ ਚੁੱਕਾ ਸੀ। ਹੁਣ ਇਹ 'ਚ ਅਸੀਂ ਪਾ ਦਾਂਗੇ ਕਟੇ ਪਿਆਜ਼। ਮੈਂ ਦੋ ਵੱਡੇ ਸਾਈਜ਼ ਦੇ ਪਿਆਜ਼ ਬਾਰੀਕ ਕੱਟ ਕੇ ਰੱਖੇ ਸੀਗੇ। ਉਹਨੂੰ ਪਾ ਕੇ 2-3 ਮਿੰਟ ਲਈ ਵਧੀਆ ਤਰੀਕੇ ਨਾਲ ਭੁੰਨਾਂਗੇ, ਜਦੋਂ ਤੱਕ ਕਿ ਪਿਆਜ਼ਾਂ ਦਾ ਗੋਲਡਨ ਬਰਾਊਨ ਕਲਰ ਨਾ ਹੋ ਜਾਏ। ਪਿਆਜ਼ ਸਾਡੇ ਭੁੰਨ ਕੇ ਤਿਆਰ ਹਨ, ਇਹਨਾਂ ਨੇ ਆਪਣਾ ਆਇਲ ਫਿਰ ਛੱਡ ਦਿੱਤਾ ਸੀ। ਹੁਣ ਇਹ 'ਚ ਪਾ ਦਾਂਗੇ ਬੇਸਿਕ ਮਸਾਲੇ, ਸਵਾਦ ਅਨੁਸਾਰ ਨਮਕ, ਹਲਦੀ, ਦੇਗੀ ਮਿਰਚ, ਪੀਸਾ ਧਨੀਆ, ਲਾਲ ਮਿਰਚ ਪਾ ਕੇ ਇਹਨੂੰ 2 ਕੁ ਮਿੰਟ ਲਈ ਭੁੰਨਾਂਗੇ, ਜਦੋਂ ਤੱਕ ਇਹ ਆਪਣਾ ਆਇਲ ਨਾ ਛੱਡ ਦੇ ਮਸਾਲਾ। ਮਸਾਲੇ ਨੂੰ ਤੁਸੀਂ ਦੇਖ ਸਕਦੇ ਹੋ ਆਇਲ ਵੀ ਛੱਡ ਦਿੱਤਾ ਸੀਗਾ। ਹੁਣ ਇਸ 'ਚ ਪਾ ਦਿਆਂਗੇ ਟਮਾਟਰ ਦੀ ਪਿਊਰੀ। ਟਮਾਟਰ ਦੀ ਪਿਊਰੀ ਪਾ ਕੇ ਇਹਨੂੰ 2 ਕੁ ਮਿੰਟ ਲਈ ਭੁੰਨਾਂਗੇ।
ਹੁਣ ਇਹ 'ਚ ਪਾ ਦਿਆਂਗੇ ਬਾਰੀਕ ਕੱਟੀ ਹੋਈ ਮਿਰਚ, ਹਰੀ ਮਿਰਚ। ਮੈਂ ਤਿੰਨ ਹਰੀ ਮਿਰਚ ਲਈ ਸੀ, ਇਹਨੂੰ ਬਾਰੀਕ ਕੱਟ ਲਿਆ ਸੀਗਾ। ਉਹਨੂੰ ਪਾ ਕੇ ਕਵਰ ਕਰਕੇ ਰੱਖ ਦਿਆਂਗੇ ਮਸਾਲੇ ਨੂੰ। ਮਸਾਲਾ ਸਾਡਾ ਭੁੰਨ ਕੇ ਤਿਆਰ ਹੈ। ਹੁਣ ਇਹਨੂੰ ਹਿਲਾ ਕੇ ਇੱਕ ਵਾਰੀ ਫਿਰ ਇਸ 'ਚ ਗਰਮ ਪਾਣੀ ਪਾਵਾਂਗੇ ਗਰੇਵੀ ਬਣਾਉਣ ਲਈ। ਗਰਮ ਪਾਣੀ ਪਾ ਕੇ ਇਹਨੂੰ ਮਿਕਸ ਕਰਾਂਗੇ। ਹੁਣ ਅਸੀਂ ਇਹਨੂੰ ਕਵਰ ਕਰਕੇ ਰੱਖ ਦਿਆਂਗੇ, ਇਹਦੇ ਦੋ ਤਿੰਨ ਉਬਾਲ ਆ ਜਾਣਗੇ। ਹੁਣ ਅਸੀਂ ਦੇਖਾਂਗੇ ਇਹਦੇ ਉਬਾਲ ਆ ਗਏ ਨੇ। ਹੁਣ ਇਹ 'ਚ ਅਸੀਂ ਜੋ ਪਕੌੜੇ ਬਣਾ ਕੇ ਰੱਖੇ ਸੀ, ਉਹ ਪਾ ਦਿਆਂਗੇ। ਪਕੌੜਿਆਂ ਨੂੰ ਪਾ ਕੇ ਮਿਕਸ ਕਰਕੇ ਫਿਰ ਇਹ 'ਚ ਮੈਂ ਇੱਕ ਚਮਚ ਪਾਵਾਂਗੀ ਕਿਚਨ ਕਿੰਗ ਮਸਾਲੇ ਦੀ, ਨਾਲ ਇੱਕ ਚਮਚ ਪਾ ਦਿਆਂਗੀ ਮੀਟ ਮਸਾਲੇ ਦੀ। ਇਹਦਾ ਨਾਲ ਟੇਸਟ ਕਾਫੀ ਵਧੀਆ ਬਣਦਾ ਹੈ। ਜੇ ਮੇਰੀ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਜੇ ਮੇਰੇ ਚੈਨਲ 'ਚ ਨਵੇਂ ਹੋ ਤਾਂ ਪਲੀਜ਼ ਪਲੀਜ਼ ਸਬਸਕ੍ਰਾਈਬ ਕਰ ਦੇਣਾ। ਲੋ ਜੀ, ਸਾਡੇ ਘੀਏ ਦੇ ਕੋਫਤੇ ਬਣ ਕੇ ਤਿਆਰ ਹਨ। ਕਿਹਨੂੰ ਕਿਹਨੂੰ ਘੀਏ ਦੇ ਕੋਫਤੇ ਪਸੰਦ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।